ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਜੇ ਤੁਹਾਡੇ ਘਰ ਦੇ ਵਿੱਚ ਸਿਉਂਕ ਲੱਗੀ ਹੈ, ਤੁਸੀਂ ਘਰ ਦੇ ਉੱਪਰ ਲੱਖਾਂ ਰੁਪਈਆ ਲਾ ਕੇ, ਲੱਕੜ ਦੇ ਉੱਪਰ ਲੱਖਾਂ ਰੁਪਈਆ ਲਾ ਕੇ ਸਿਉਂਕ ਦਾ ਤੁਹਾਡੇ ਤੋਂ ਹੱਲ ਪੱਕਾ ਹੋਇਆ ਨਹੀਂ, ਤੇ ਆਹ ਬਾਈ ਨੇ ਦੇਖ ਲਓ ਵੀ ਕਪਬੋਰਡ ਤਿਆਰ ਕਰਵਾਇਆ ਸੀਗਾ, ਸਿਉਂਕ ਨੇ ਕਰਤਾ ਜੀ ਇਹਦਾ ਜਮਾ ਬੁਰਾ ਹਾਲ। ਸਿਉਂਕ ਘਰ ਦੇ ਵਿੱਚ ਇੰਨੀ ਕੁ ਫੈਲ ਗਈ ਵੀ ਬਾਈ ਦੇ ਲੱਕੜ ਦੇ ਉੱਪਰ ਲੱਗੇ ਹੋਏ ਲੱਖਾਂ ਰੁਪਈਏ ਬਰਬਾਦ ਹੋ ਗਏ। ਸਿਉਂਕ ਨੇ ਬਿਲਕੁਲ ਹੀ ਜਿਹੜਾ ਘਰ ਦਾ ਹਾਲੋਂ ਬੇਹਾਲ ਕਰਤਾ। ਜੇ ਤੁਸੀਂ ਇਹ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ, ਸਿਉਂਕ ਤੋਂ ਬਚਣਾ ਚਾਹੁੰਦੇ ਹੋ, ਤਾਂ ਤੁਹਾਡੇ ਵਾਸਤੇ ਆਪਾਂ ਪੱਕਾ ਹੱਲ ਲੈ ਕੇ ਆਏ ਅੱਜ ਸਿਉਂਕ ਦਾ। ਤੁਸੀਂ ਘਰ ਬਣਾਉਣ ਤੋਂ ਪਹਿਲਾਂ ਜਾਂ ਤੁਹਾਡਾ ਘਰ ਬਣਿਆ ਹੋਇਆ, ਜੇ ਤੁਹਾਡਾ ਘਰ ਬਣਿਆ ਹੋਇਆ ਤਾਂ ਉਹਦੇ ਫਰਸ਼ ਦੇ ਵਿੱਚ ਇਸ ਤਰ੍ਹਾਂ ਇਹ ਹੋਲ ਕਰਕੇ ਬਾਈ ਮਲਕੀਤ ਹੋਰੀ ਨੇ ਸੰਗਰੂਰ ਤੋਂ ਤੁਹਾਡਾ ਸਿਉਂਕ ਦਾ ਇਹ ਪੱਕਾ ਹੱਲ ਕਰਨਗੇ। ਜਾਂ ਫਿਰ ਜੇ ਤੁਸੀਂ ਘਰ ਬਣਾਉਣ ਤੋਂ ਪਹਿਲਾਂ, ਮਤਲਬ ਕਿ ਤੁਹਾਡਾ ਲੈਂਟਰ ਪੈ ਗਿਆ, ਹਜੇ ਹੇਠਲੇ ਫਰਸ਼ ਲੱਗਣੇ ਬਾਕੀ ਨੇ, ਹੇਠਾਂ ਫਰਸ਼ ਦੇ ਵਿੱਚ ਇਹ ਪੋਰਸ ਪਾਈਪ ਦਾ ਜਾਲ ਆ ਜਿਹੜਾ ਉਹ ਵਿਛਾਉਂਦੇ ਆ। ਇਹ ਪੋਰਸ ਪਾਈਪ ਦੇ ਵਿੱਚੋਂ ਕੈਮੀਕਲ ਰਿਸ ਰਿਸ ਕੇ ਘਰ ਦੇ ਚਾਰੇ ਪਾਸੇ ਫੈਲਦਾ ਤੇ ਸਿਉਂਕ ਨੂੰ ਆ ਜਿਹੜਾ ਉਹ ਹੇਠਾਂ ਹੀ ਖਤਮ ਕਰ ਦਿੰਦਾ। ਜੇਕਰ ਤੁਸੀਂ ਇਹ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ, ਘਰ ਦੀ ਸੇਫਟੀ ਚਾਹੁੰਦੇ ਹੋ ਤੇ ਸਿਉਂਕ ਤੋਂ ਬਚਣਾ ਚਾਹੁੰਦੇ ਹੋ, ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਸਕਰੀਨ ਦੇ ਉੱਪਰ ਪੋਸਟਰ ਸ਼ੇਅਰ ਕੀਤਾ ਹੋਇਆ ਆਪਾਂ ਨੇ। ਇਸ ਦਵਾਈ ਦੀ, ਇਸ ਕੈਮੀਕਲ ਦੀ ਕੋਈ ਬਦਬੂ ਨਹੀਂ ਆਊਗੀ ਤੇ ਕੰਮ ਹੈਗਾ ਜਿਹੜਾ ਬਹੁਤ ਤਸੱਲੀ ਬਖਸ਼ ਤੇ ਭਰੋਸੇਮੰਦ ਹੋਊਗਾ। ਤੁਹਾਨੂੰ ਬਕਾਇਦਾ ਪੰਜ ਸਾਲ ਦਾ ਮਿਲੂਗਾ ਸਰਟੀਫਿਕੇਟ। ਤੇ ਜ਼ਿਆਦਾ ਜਾਣਕਾਰੀ ਵਾਸਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ। ਵੀਡੀਓ ਨੂੰ ਕਰ ਦਿਓ ਜੀ ਅੱਗੇ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।